Amritsar ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿੱਥੇ ਇਜ਼ਰਾਈਲ ਤੋਂ ਆਈ ਇੱਕ ਕੁੜੀ ਦੇ ਨਾਲ ਲੁੱਟ ਕਰਨ ਵਾਲੇ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਦੇ ਨਾਲ ਹੀ ਲੁੱਟੇ ਹੋਇਆ ਸਮਾਨ ਵੀ ਪੁਲਿਸ ਨੇ ਬਰਾਮਦ ਕਰ ਲਿਆ ਹੈ। ਦੱਸ ਦਈਏ ਕਿ ਇਜ਼ਰਾਈਲ ਤੋਂ ਆਈ ਇਸ ਲੜਕੀ ਕੋਲੋਂ ਪਹਿਲਾਂ ਇਹਨਾਂ ਲੁਟੇਰਿਆਂ ਵੱਲੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ। ਫਿਰ ਜਦੋਂ ਲੁਟੇਰੇ ਫੋਨ ਖੋਹਣ ਦੇ ਵਿੱਚ ਅਸਫਲ ਹੋਏ ਤਾਂ ਉਹ ਇਸ ਲੜਕੀ ਦੇ ਹੱਥ 'ਚ ਫੜਿਆ ਬੈਗ ਲੈ ਕੇ ਫਰਾਰ ਹੋ ਗਏ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਹਨਾਂ ਪਾਸੋਂ ਸਮਾਨ ਬਰਾਮਦ ਹੋਇਆ ਹੈ, ਜਿਸ ਨੂੰ ਜਲਦ ਹੀ ਪੁਲਿਸ ਵੱਲੋਂ ਉਸ ਇਜ਼ਰਾਈਲ ਕੁੜੀ ਨੂੰ ਦਿੱਤਾ ਜਾਵੇਗਾ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸਟ, ਉਹਦੇ ਤਹਿਤ ਹੀ ਅਸੀਂ amritsar ਕਮਿਸ਼ਨਰੇਟ ਦੇ ਵਿੱਚ ਵੀ prevention and detection crime of crime ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ, ਔਰ ਸਾਰੇ ਆਫੀਸਰ ਇਸੇ ਕੰਮ ਤੇ ਜੁਟੇ ਹੈ। ਇਸੇ ਸਬੰਧ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀਗੀ। ਇੱਕ ਇਜ਼ਰਾਈਲੀ ਸਿਟੀਜ਼ਨ ਜਿਹੜੇ ਵੂਮਨ ਸੀਗੇ, ਉਹਨਾਂ ਨਾਲ ਸਨੈਚਿੰਗ ਹੋਈ ਸੀ ਤੇਈ ਤਰੀਕ ਨੂੰ, ਤੇਈ ਨੌ ਨੂੰ ਛੇਹਰਟਾ ਦੇ ਏਰੀਏ ਦੇ ਵਿੱਚ, ਜਦੋਂ ਵਾਹਗਾ ਬਾਰਡਰ ਜਾ ਰਹੇ ਸੀ ਥ੍ਰੀ ਵੀਲਰ 'ਚ ਬੈਠ ਕੇ। ਤਕਰੀਬਨ ਦੋ ਪੰਤਾਲੀ ਦੀ ਇਹ ਵਾਰਦਾਤ ਹੈ। ਤੇ ਉਹਦੇ ਨਾਲ ਬੜਾ ਇੱਕ ਇਹ ਅ, ਮੰਦਭਾਗੀ ਘਟਨਾ ਹੋਈ ਔਰ ਫੋਰਨ ਸਿਟੀਜ਼ਨ ਹੋਣ ਕਰਕੇ ਬੜਾ ਸੈਂਸਿਟਿਵਲੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ ਜਿਹੜੀ ਸਪੈਸ਼ਲ ਟੀਮ ਲਾਈ ਗਈ, ਮਿਸਟਰ ਅਭਿਮਨਿਊ ਰਾਣਾ, ਮਿਸਟਰ ਸ਼ਿਵਦਰਸ਼ਨ ਔਰ ਐਸਐਚਓ ਰੋਬਿਨ ਹੰਸ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਤੇ ਤਿੰਨ ਮੁਲਜ਼ਮ ਉਹਦੇ 'ਚ ਫੜੇ ਗਏ ਜਿਹੜੇ ਮੇਨ ਨੇ। ਇੱਕ ਨਾਬਾਲਗ ਹੈ ਔਰ ਦੋ ਜਿਹੜੇ ਹੈਗੇ, ਇੱਕ ਰਿਸ਼ਪਾਲ ਸਿੰਘ ਔਰ ਇੱਕ ਗੌਤਮ ਸਿੰਘ। ਰਿਸ਼ਪਾਲ ਸਿੰਘ ਦੇ ਖਿਲਾਫ ਪਹਿਲਾਂ ਵੀ ਰਣਜੀਤ ਐਵਨਿਊ 'ਚ ਸਨੈਚਿੰਗ ਦਾ ਪਰਚਾ ਦਰਜ ਹੈ। ਇਹਨਾਂ ਤੋਂ ਜਿਹੜੀ ਉਹ ਵਿਕਟਿਮ ਸੀ ਅਭਿਸ਼ੇਕ ਰੈਵਨ, ਜਿਹੜੇ ਇਜ਼ਰਾਈਲੀ ਸਿਟੀਜ਼ਨ ਨੇ, ਉਹਨਾਂ ਦਾ ਜਿਹੜਾ ਹੈਂਡਬੈਗ ਹੈ, ਪਰਸ ਔਰ ਹੈੱਡਫੋਨਸ, ਉਹ ਵੀ ਬਰਾਮਦ ਕਰ ਲਏ ਗਏ ਹੈ। ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਹਾਂ ਔਰ ਇਹ ਜਿਹੜਾ ਸਮਾਨ ਹੈ ਉਹਨੂੰ ਲੀਗਲ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਏਗਾ। ਔਰ ਉਨ- ਔਰ ਅੱਗੇ ਵਾਸਤੇ ਵੀ ਜਿਹੜੀ ਅਸੀਂ ਓਵਰਆਲ ਸਰਵੇਲੈਂਸ ਔਰ ਵਿਜ਼ਿਬਿਲਟੀ ਔਰ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਗਈ ਹੈ amritsar ਕਮਿਸ਼ਨਰੇਟ 'ਚ। ਆਉਣ ਵਾਲੇ ਦਿਨਾਂ 'ਚ ਹੋਰ ਵੀ ਜ਼ਿਆਦਾ ਤੁਹਾਨੂੰ ਫੋਰਸ ਦਿਖੇਗੀ ਔਰ ਇਸ ਗੱਲ ਵਾਸਤੇ ਅਸੀਂ ਵਚਨਬੱਧ ਹਾਂ ਕਿ ਸਾਡਾ ਜਿਹੜੇ ਸਿਟੀਜ਼ਨ ਨੇ ਉਹ ਸੇਫ ਤੇ ਸਿਕਿਉਰ ਫੀਲ ਕਰਨ।
ਉਧਰ ਦੂਜੇ ਪਾਸੇ ਸਮਾਨ ਮਿਲਣ ਤੋਂ ਬਾਅਦ ਇਜ਼ਰਾਈਲ ਤੋਂ ਆਈ ਲੜਕੀ ਨੇ ਪੁਲਿਸ ਦਾ ਧੰਨਵਾਦ ਕੀਤਾ ਹੈ। ਉਧਰ ਦੂਜੇ ਪਾਸੇ ਸਮਾਨ ਮਿਲਣ ਤੇ ਇਜ਼ਰਾਈਲ ਤੋਂ ਆਈ ਲੜਕੀ ਨੇ ਪੰਜਾਬ ਪੁਲਿਸ ਦਾ ਧੰਨਵਾਦ ਕੀਤਾ ਹੈ। ਉਸਨੇ ਕਿਹਾ ਕਿ ਪੁਲਿਸ ਨੇ ਸਖਤ ਮਿਹਨਤ ਕਰਕੇ ਜਲਦ ਉਸ ਦਾ ਬੈਗ ਬਰਾਮਦ ਕਰ ਲਿਆ ਹੈ।
Thank you so much to Punjab Police in Amritsar for everything they did to find my stuff. They found my headphones and my purse. I really thank for all the effort that's been done uh, in case to giving me back my stuff that's been stolen.
ਦੱਸਦੇ ਚੱਲਦੇ ਹਾਂ ਕਿ ਇਜ਼ਰਾਈਲ ਤੋਂ ਆਈ ਇੱਕ ਲੜਕੀ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਈ। ਉਸ ਤੋਂ ਬਾਅਦ ਰਿਟਰੀਟ ਸੈਰੇਮਨੀ ਦੇਖਣ ਦੇ ਲਈ ਜਦੋਂ ਉਹ ਵਾਹਗਾ ਬਾਰਡਰ ਜਾ ਰਹੀ ਸੀ ਤਾਂ ਰਾਹ ਦੇ ਵਿੱਚ ਲੁਟੇਰਿਆਂ ਨੇ ਉਸ ਨੂੰ ਨਿਸ਼ਾਨਾ ਬਣਾਇਆ। ਪਹਿਲਾਂ ਉਸ ਦਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਜਦੋਂ ਉਹ ਅਸਫਲ ਰਹੇ ਤਾਂ ਲੁਟੇਰਿਆਂ ਵੱਲੋਂ ਉਸ ਦਾ ਬੈਗ ਲੈ ਕੇ ਫਰਾਰ ਹੋ ਗਏ, ਜਿਸ ਦੇ ਵਿੱਚ ਉਸ ਦੇ ਪਾਸਪੋਰਟ ਤੇ ਹੋਰ ਵੀ ਕੀਮਤੀ ਸਮਾਨ ਮੌਜੂਦ ਸੀ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.